ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਖੜੇ ਹਾਂ ਭੁੱਚੋ ਮੰਡੀ 'ਚ, ਜੋ ਮੇਲਾ ਲੱਗਿਆ ਤੀਹ ਤੇ ਇਕੱਤੀ ਤਰੀਕ ਦਾ, ਤੇ ਬਾਈਕਾਂ ਕੋਲੇ ਨਾ ਬੱਕਰੀ ਫਾਰਮ ਕੋਲੇ ਖੜੇ ਹਾਂ ਆਪਾਂ। ਸਾਰੀ ਜਾਣਕਾਰੀ ਤੁਹਾਨੂੰ ਲੈ ਕੇ ਦੇਵਾਂਗੇ, ਤੁਸੀਂ ਬੱਕਰੇ ਦਾ ਕੱਦ ਕੁੱਦ ਚੈੱਕ ਕਰ ਲਓ ਤੇ ਬਾਕੀ ਆਪਾਂ ਕਰਾਉਣੇ ਆ ਗੱਲਬਾਤ। ਹੋਰ ਵੀ ਨਗ ਖੜੇ ਆ, ਨਿਗਾਹ ਮਾਰ ਲਓ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਂ ਦੱਸ ਦਿਓ ਜੀ।
ਨਾਂ ਆਪਣਾ ਹੈਗਾ ਚੈਣਾ ਬਾਈ ਜੀ, ਮਹਾਰਾਜ ਪਿੰਡ ਰਾਮਪੁਰਾ ਫੂਲ, ਬਠਿੰਡਾ ਜ਼ਿਲ੍ਹਾ।
ਚੈਣਾ ਬਾਈ। ਠੀਕ ਹੈ, ਠੀਕ ਹੈ ਜੀ। ਆਪਣਾ ਨਾਮ ਬਾਈ?
ਇਹਦਾ
ਮੇਰਾ ਨਾਮ ਗੋਖੂ ਆ ਬਾਈ, ਪਿੰਡ ਤਪਾ ਮੇਰਾ, ਤਪਾ
ਤਪਾ ਮੰਡੀ।
ਠੀਕ ਹੈ, ਠੀਕ ਹੈ।
ਮੰਡੀ ਬਰਨਾਲੇ ਜ਼ਿਲ੍ਹੇ 'ਚ ਪੈਂਦਾ।
ਆਪਾਂ ਤਾਂ ਜਾਣਦੇ ਆ ਸਾਰੇ, ਮੰਨ ਲਓ
ਹਾਂ,
ਹਾਂਜੀ ਹਾਂਜੀ
ਜ਼ਿਆਦਾਤਰ।
ਬਾਕੀ ਦੇ ਵੀਡੀਓ ਸਾਰੇ ਜਾਣਦੇ।
ਹਾਂਜੀ, ਟੋਟਲੀ ਜਾਣਦੇ ਸਾਰੇ।
ਹਾਂ, ਸਾਰੇ ਜਾਣਦੇ ਆ ਜੀ।
ਹਾਂਜੀ ਹਾਂਜੀ,
ਆਪਾਂ ਕਿੰਨੇ ਨਗ ਲੈ ਕੇ ਆਏ ਇੱਥੇ ਜੀ?
ਇਹਦਾ ਦਸ ਦਸ ਬੱਕਰੀਆਂ ਲੈ ਕੇ ਆਇਆ ਸੀ,
ਬਸ ਪੈਂਤੀ ਚਾਲੀ ਕੁ ਨਾਗ ਹੋਣਗੇ ਸਾਰੇ
ਦਸ ਦਸ ਬੱਕਰੀਆਂ। ਠੀਕ ਹੈ,
ਘਰੇ ਬੱਕਰੀਆਂ ਬਥੇਰੀਆਂ ਖੜੀਆਂ
ਕਰੇ।
ਠੀਕ ਹੈ। ਆਪਾਂ ਸ਼ੌਂਕ ਤੌਰ ਤੇ ਲੈ ਕੇ ਆਏ ਆ।
ਹਾਂ, ਇੱਥੇ ਫਿਰ ਪਹਿਲਾਂ। ਹਾਂਜੀ ਹਾਂਜੀ, ਪ੍ਰਦਰਸ਼ਨ ਕਰਦੇ ਆ।
ਸ਼ੌਂਕ ਲਈ ਵੀਰੇ,
ਠੀਕ ਹੈ। ਜੇ ਆ ਬੱਕਰੇ ਦੀ ਗੱਲ ਕਰਕੇ ਬਈ ਆਪਾਂ ਜਾਣਕਾਰੀ ਦੇ ਕੇ, ਕਿੰਨੇ ਟਾਈਮ ਦਾ ਹੋਊਗਾ ਇਹ?
ਇਹ ਢਾਈ ਸਾਲ ਦਾ ਹੋ ਗਿਆ ਜੀ।
ਢਾਈ ਸਾਲ ਦਾ ਜੀ।
ਹਾਂ, ਕੱਦ ਹੋਊਗਾ ਬਾਈ ਪੰਤਾਲੀ ਛਿਆਲੀ ਦੀ।
ਠੀਕ ਹੈ। ਕਿੰਨਾ ਕੱਦ ਕੁੱਦ ਹੋਊਗਾ ਇਹਦਾ? ਪੰਤਾਲੀ ਛਿਆਲੀ। ਤੇ weight ਵੂਟ ਕਿੰਨਾ ਕੁ ਹੋਊਗਾ?
ਹਾਂ, ਵੇਟ ਦਾ ਹੋਊਗਾ ਕੁਇੰਟਲ ਤੋਂ ਬਾਹਰ।
ਕੁਇੰਟਲ ਤੋਂ ਬਾਹਰ ਹੋਊਗਾ। ਠੀਕ ਹੈ।
ਹਾਂ,
ਤੇ ਬੱਚੇ ਬੱਚੇ ਆਪਣੇ ਕੋਲੇ ਇਹਦੇ ਹੈਗੇ ਆ?
ਬੱਚੇ ਦਾ ਹਾਂ ਹੈਗੇ ਹੈਗੇ, ਮੰਨ ਕੇ ਚੱਲ ਛੋਟੇ ਵਿਕ ਜਾਂਦੇ, ਜਿਹੜੇ ਕੋਈ ਪੱਕਾ ਰੱਖਣਾ ਹੁੰਦਾ ਉਹੀ ਰੱਖਦੇ ਆ ਘਰੇ।
ਅੱਛਾ, ਪੱਕਾ ਰੱਖਣਾ ਹੁੰਦਾ।
ਜਿਵੇਂ ਬੋਕ ਰੱਖੇ ਹੋਏ ਆ ਤੇ ਹਲੇ
ਦੂਜਾ ਤਾਂ ਦੋ ਦੋ ਢਾਈ ਮਹੀਨਿਆਂ ਦੀ ਵਿਕ ਜਾਂਦਾ ਗਾ। ਹੁਣ ਮਨ ਬੁੱਕ ਹੋਈ ਜਾਂਦੇ ਹੈਗੇ, ਕੋਈ ਦੋ- ਤਿੰਨ ਮਹੀਨਿਆਂ ਦੀ ਬੱਕਰੀ ਸੂਣ ਵਾਲੀ, ਕੋਈ ਚਾਰਾਂ ਦੀ।
ਅੱਛਾ, ਪਹਿਲਾਂ ਹੀ ਬੁੱਕ ਕਰਾ ਲੈਂਦੇ ਆ।
ਹਾਂ,
ਪਹਿਲਾਂ ਹੀ ਵੀਰੇ
ਠੀਕ ਹੈ,
ਮਹੀਨੇ ਵੀਹ ਦਿਨ ਦਾ, ਦੋ ਮਹੀਨਿਆਂ ਦਾ ਮਸਾਂ ਬੱਚਾ ਹੋਣ ਦਿੰਦੇ, ਉਹਦੀ ਲੈ ਜਾਂਦਾ ਜਾ ਕੇ।
ਠੀਕ ਹੈ, ਠੀਕ ਹੈ। ਪੱਠ ਪੁੱਠ ਵੀ ਆਪਾਂ ਵੇਚ ਦਿੰਦੇ ਆ।
ਹਾਂ, ਵੀ ਕੋਈ ਬੰਦੇ ਨਹੀਂ ਵੀ ਕੁਆਲਿਟੀ ਤੇ ਕੰਮ ਕਰੋ ਐਵੇਂ।
ਸਹੀ ਨਹੀਂ ਪੱਠਾਂ ਵੇਚਦੇ ਵੀਰੇ ਅਸੀਂ ਰਾਤ।
ਹਾਂ, ਵੀ ਪੱਠਾ ਮੰਨ ਕੇ ਚਲੋ ਵੀ ਜਿਵੇਂ ਵੀਹ ਕਾਂਗਾ, ਚੱਲ ਦਸ ਕ ਵੇਚਦੇ ਨੇ, ਦਸ ਕ ਰੱਖ ਲੈਂਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਆਪ ਹੀ ਬਰੀਡ ਤਿਆਰ ਕਰਦੇ ਆ।
ਹਾਂ, ਆਪ ਹੀ ਕਰਦੇ ਆ, ਫਿਰ ਮੁੜ ਕੇ ਸਾਡੇ ਕੋਲ ਕਿਹਨੇ ਖੜਨਾ ਜੀ, ਇਹੀ ਵੇਚਤਾ।
ਠੀਕ ਹੈ, ਠੀਕ ਹੈ, ਸਹੀ ਗੱਲ ਹੈ।
ਹੁਣ ਇਹਦਾ ਭਲਾ ਵੀਹ ਲੱਖ ਵੱਟ ਲਗੇ, ਫਿਰ ਮੁੜ ਕੇ ਐ ਨਹੀਂ ਨਾ ਪਤਾ ਲੱਗਣਾ ਚੈਨਾ ਮਹਾਰਾਜ ਕਿੱਥੇ ਆ।
ਠੀਕ ਹੈ, ਹਾਂਜੀ ਹਾਂਜੀ। ਇਹਦਾ ਮੁੱਲ ਤਾਂ ਮੰਨ ਲਓ ਕੋਈ ਵੀ ਮੁੱਲ ਹੈ ਨਹੀਂਗਾ, ਜਦੋਂ ਵੇਚਣੇ ਨਹੀਂ ਆਪਾਂ ਮੁੱਲ ਹੈ ਹੀ ਨਹੀਂ।
ਮੁੜ ਮੁੜ ਹੁਣ ਤਾਂ ਅਗਲਾ ਦੱਸਦਾ ਨਾ ਵੀ ਚੈਨਾ ਮਹਾਰਾਜ ਕਿੱਥੇ ਆ ਕੇ, ਮੁੜ ਕੇ ਨਹੀਂ ਪਤਾ ਲੱਗਣਾ ਕਿੱਥੇ ਆ।
ਹਾਂ, ਨਾ ਨਾ ਨਾ
ਠੀਕ ਹੈ, ਠੀਕ ਹੈ,
ਨਹੀਂ, ਪਰ ਇਹ ਨਹੀਂ ਅਸੀਂ ਵੀਰੇ,
ਹਾਂ, ਇਹਨੇ ਯਾਰ ਆਪਣਾ ਨਾਂ ਰੋਸ਼ਨ ਕਰਿਆ ਤਾਂ ਭਲਾ ਪੈਸਾ ਨਾ ਤੋਲਦੇ, ਅਗਲਾ ਦੇਣਾ ਹੀ ਨਹੀਂਗਾ, ਦੇਣਾ ਹੀ ਨਹੀਂਗਾ, ਬਸ ਗੱਲ ਖਤਮ ਆ ਗਈ।
ਠੀਕ ਹੈ, ਠੀਕ ਹੈ। ਦੇਣਾ ਹੀ ਨਹੀਂ, ਬਸ ਗੱਲ ਮੁੱਕਦੀ ਆ। ਹਾਂ, ਜਿਨ੍ਹਾਂ ਨੇ ਨਾਂ ਬਣਾਇਆ ਮੰਨ ਲਓ ਆਪਣਾ ਹਨਾ, ਜਿਹੜੀ ਚੀਜ਼ ਨੇ।
ਨਾ ਬਣਾਇਆ ਬਾਈ। ਹਾਂ, ਨਾ ਤਾਂ ਆਪਣਾ ਪਹਿਲਾਂ ਵੀ ਬਥੇਰਾ ਸੀਗਾ, ਇਹਨੇ ਚੋਬਰ ਨੇ ਉਦੋਂ ਵੀ ਕਰਦ ਕੱਢਤੀ।
ਠੀਕ ਹੈ, ਠੀਕ ਹੈ। ਆਪਣੇ ਕੋਲ ਕਿਹੜੀ ਕਿਹੜੀ ਨਸਲ ਦੇ, ਮਤਲਬ ਬੀਟਲ ਹੀ ਇਕੱਲਾ?
ਨਸਲ ਦਾ ਬੀਟਲ ਤੇ ਹੀ ਅਕਲ ਆਪਣਾ ਕੰਮ।
ਇਕੱਲਾ ਬੀਟਲ ਦੇ ਕੰਮ ਆ?
ਹਾਂ, ਇਹ ਇਹਦੇ ਬੱਚੇ ਆ ਗਏ
ਠੀਕ ਹੈ। ਆਹ ਬੱਚਾ ਆ ਗਿਆ ਇਹਦਾ, ਇਹ ਕਿੰਨੇ ਟਾਈਮ ਦਾ ਹੋਊਗਾ ਜੀ?
ਆ ਵੀ ਅਠਾਈ, ਇਹ ਪੰਦਰਾਂ ਪੰਦਰਾਂ ਮਹੀਨਿਆਂ ਦੇ ਹੋ ਗਏ।
ਅੱਛਾ, ਪੰਦਰਾਂ ਪੰਦਰਾਂ ਮਹੀਨਿਆਂ ਦੇ।
ਹਾਂ, ਨਹੀਂ ਇਹ ਵੀ ਨਹੀਂ ਸੇਲ ਕਰਨੀ।
ਇਹ ਵੀ ਨਹੀਂ ਸੇਲ ਕਰਨੀ, ਵੀ ਰੱਖਿਆ।
ਵੀਰੇ ਇਹ ਇਹੋ ਜਿਹੀਆਂ ਚੀਜ਼ਾਂ ਜਾਂਦਾ ਦੇਖ ਆਉਂਦੀਆਂ ਸਿਆਣ
ਠੀਕ ਹੈ, ਠੀਕ ਹੈ। ਹਾਂ ਹਾਂ,
ਇਹ ਮੰਨ ਕੇ ਚਲੋ ਵਿੱਚ ਬਰੀਡਰ ਹੁੰਦਾ ਹੈਗਾ, ਜਿਵੇਂ ਵੀਹ ਬੱਚੇ ਆ ਗਏ, ਦੋ ਬੱਚੇ ਰੱਖਣ ਵਾਲੇ ਹੋਣਗੇ।
ਠੀਕ ਹੈ। ਦੋ ਹੀ ਰੱਖਣੇ ਆ,
ਇਹਦੇ ਨਾਲ ਮੰਨ ਕੇ ਚੱਲ ਜਿੰਨੇ ਦੇ ਤੇ ਸਾਰੇ ਰੱਖਣ ਵਾਲੇ ਆਉਂਦੇ ਆ।
ਰੱਖਣ ਵਾਲੇ ਆਉਂਦੇ ਆ। ਠੀਕ ਹੈ, ਠੀਕ ਹੈ,
ਹਾਂ, ਜੇ ਤਾਂ ਕੋਈ ਊਂ ਹੀ ਕਿਸੇ ਪਸ਼ੂ ਦੀ ਲੱਤ ਬਾਂਹ ਟੁੱਟ ਜੇ ਤਾਂ ਝੜਕਾਈ ਨੂੰ ਦੇਣਾ ਪੈਂਦਾਗਾ, ਨਹੀਂ ਇਹਦਾ ਬੱਚਾ ਅੱਜ ਤਾਈਂ ਇਹ ਝੜਕਾਈ ਨੂੰ ਨਹੀਂ ਵੇਚਿਆ।
ਠੀਕ ਹੈ, ਠੀਕ ਹੈ। ਤੇ ਆਪਾਂ ਕ੍ਰੋਸਿੰਗ ਕਰੋਸਿੰਗ ਕਰਾਉਣੇ ਕਿ ਨਹੀਂ
ਨਹੀਂ
ਇੱਥੋਂ ਪਤਾ ਲੱਗਦਾ
ਕਰਾਉਣੇ?
ਉਵੇਂ ਨਹੀਂ ਛੱਡਦੇ ਗੇ।
ਵੀਰੇ।
ਛੱਡਦੇ ਨਹੀਂ?
ਆਹ ਕਈ ਵਾਰੀ ਨਾ ਬੱਕਰੀ ਬਾਹਰੋਂ ਯਾਰ ਕੋਈ ਗਰਮੈਸ਼ ਗਰਮੂਸ ਹੁੰਦੀ ਆ, ਉਹ ਹੁੰਦਾ ਕੁਛ ਨਹੀਂ ਇਹਨੂੰ, ਪਰ ਉਵੇਂ
ਨਾ ਨਾ
ਠੀਕ ਹੈ,
ਕਰਕੇ ਨਾ ਫਿਰ ਵਿੱਚ ਬੱਕਰੇ ਖਰਾਬ ਹੋ ਗਏ।
ਖਰਾਬ ਹੁੰਦੇ ਆ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਉਹਦਾ ਕਰਕੇ ਫਿਰ ਬੱਕਰਾ ਛੱਡਦੇ ਨਹੀਂ ਬਸ। ਬਾਹਰ ਆ ਟੀਕਾ ਟੂਕਾ ਵਾਲੀ ਗੱਲ ਚੱਲੀ ਜਾਂਦੀ ਆ, ਜੇ ਸਾਡਾ ਉਧਰ ਪਾਸ ਹੋ ਗਿਆ ਕੰਮ ਫਿਰ ਬਥੇਰੇ ਕਰ ਦਿਆ ਕਰਾਂਗੇ, ਕੋਈ ਚੱਕਰ ਨਹੀਂ, ਜਿੰਨੇ ਫਿਰ ਤਾਂ ਆਮ ਕਰ ਦਾਂਗੇ, ਬਸ ਸਾਡੀ ਚੱਲੀ ਜਾਂਦੀ ਆ ਗੱਲ, ਫਿਰ ਕਰ ਦਾਂਗੇ ਸੈੱਟ।
ਤੇ ਆਪਾਂ ਜੇ ਬੱਕਰੀ, ਅੱਛਾ, ਫੇਰ ਬਥੇਰੇ ਕਰ ਦੋਗੇ, ਆਮ ਹੀ ਕਰ ਦੋਗੇ ਫਿਰ। ਠੀਕ, ਠੀਕ ਹੈ। ਜੇ ਕਿਸੇ ਨੇ ਬੱਕਰੀ ਪਾਲਣ ਦਾ ਮੰਨ ਲਓ ਧੰਦਾ ਸ਼ੁਰੂ ਕਰਨਾ ਕਿਸੇ ਨੇ,
ਬਹੁਤ ਵਧੀਆ ਬਾਈ, ਅਗਲਾ ਨਸਲ ਤੇ ਕਰੋ।
ਨਸਲ ਤੇ ਕਰੋ।
ਹਾਂ, ਵਿੱਚ ਬੰਦੇ ਅਗਲਾ ਕਹਿੰਦਾ ਵੀ ਆਪਾਂ ਮੇਮਣੇ ਤੇ ਪੰਜਾਹ ਸੱਠ ਹਜ਼ਾਰ ਲਾਵਾਂਗੇ ਇਹਨਾਂ ਦੇ ਤੇ, ਤੇ ਦੂਜੀਆਂ ਲੈ ਕੇ ਦਸ ਛੱਡ ਲੈਂਦੇ ਆ, ਉਹਦਾ ਫਾਇਦਾ ਨਹੀਂ ਕੋਈ।
ਉਹਦਾ ਫਾਇਦਾ ਨਹੀਂ।
ਹੁਣ ਪੰਜਾਹ ਹਜ਼ਾਰ ਵਾਲੀ ਜਿੱਦੇ ਬਣ ਗਈ ਭੈਣ ਨਹੀਂ, ਉਹਦੇ ਬੰਬ ਵਾਂਗੂ ਫਟੂਗੀ।
ਠੀਕ ਹੈ, ਉਹਦੇ।
ਹਾਂ, ਹੁਣ ਅੱਸੀ ਬੱਚਾ ਜੰਮਦਾ ਲਿਆਂਦਾ ਸੀ ਬਾਈ ਤੋਂ ਪੰਜਾਹ ਹਜ਼ਾਰ ਦਾ ਇਹ।
ਠੀਕ ਹੈ ਜੀ।
ਹਾਂ, ਤੇ ਦੱਸਦਾ ਹੈਗਾ ਹੁਣ ਵੀ ਹੈਗਾ ਮਹਾਰਾਜ ਮੈਂ ਖੜਾ।
ਬਾਈ ਯਾਰ
ਠੀਕ ਹੈ।
ਹਾਂ ਹਾਂ, ਨਸਲ ਦਾ ਨਸਲ ਹੀ
ਫਿਰ ਨਸਲ ਦਾ ਨਸਲ
ਨਸਲ ਤਾਂ ਨਸਲ ਹੀ ਹੈ ਫਿਰ।
ਆ। ਉਹ ਸਿਆਣਿਆਂ ਦੀ ਆਦਤ ਆ, ਮਹਿੰਗਾ ਕੇਰਾਂ ਰੋਵੇ, ਸਸਤਾ ਰੋਵੇ ਵਾਰ-ਵਾਰ, ਉਹ ਕੰਮ ਹੈਗਾ ਇਹਦੇ ਚ।
ਮੰਨ ਲਓ ਮੱਥਾ ਹੀ ਮਾਰਨਾ। ਹਾਂ, ਵਾਰ ਵਾਰ। ਠੀਕ ਹੈ, ਠੀਕ ਠੀਕ ਹੈ, ਠੀਕ ਹੈ,
ਹਾਂ, ਆਹ ਬਾਕੀ ਬੱਕਰੀਆਂ ਖੜੀਆਂ ਆਪਣੀਆਂ ਮਗਰ।
ਠੀਕ ਹੈ। ਬਾਕੀ ਬੱਕਰੀਆਂ, ਆਹ ਬੱਕਰਾ,
ਆਹ ਬੱਚਾ ਆਪਣਾ ਵਿਕਿਆ ਵਾਲਾ। ਹਾਂ, ਇਹ ਇੱਥੇ ਬਸ ਫੜਾਉਣੀ ਆ ਬਾਂਗਾਂ ਨੂੰ ਇਹ।
ਅੱਛਾ, ਇਹ ਵਿਕਿਆ ਹੋਇਆ।
ਇਹ ਵੱਡੇ ਬੱਕਰੇ, ਵੱਡੇ ਬੱਕਰੇ ਦਾ ਬੱਚਾ ਇਹ, ਮੰਨ ਕੇ ਡੇਢ ਕੁ ਮਹੀਨੇ ਦਾ ਹੋ ਗਿਆ ਇਹ।
ਕਿੰਨੇ ਟਾਈਮ ਦਾ ਜੀ ਇਹ? ਡੇਢ ਕੁ ਮਹੀਨੇ ਦਾ ਹੋ ਗਿਆ।
ਹਾਂ, ਰੰਗ ਸਾਰੇ ਸੁੰਦਾ ਇਹ।
ਠੀਕ ਹੈ,
ਦਾ ਪੱਠਾ ਬੋਕ ਨਾਲ ਮਿਲਦੇ ਆ ਨਾ ਨਕਸ਼ੇ
ਹਾਂ, ਆਹ ਪੱਠਾਂ ਵਿੱਚ ਇਹਦੀਆਂ ਹੀ ਆਗਾਂ, ਹਜੇ ਤਾਂ ਵਿੱਚ ਲਿਆਂਦੀਆਂ ਨਹੀਂ ਬਾਈ ਅਸੀਂ।
ਠੀਕ ਹੈ, ਠੀਕ ਹੈ।
ਜਦੋਂ ਆਪਾਂ ਜਾਨ ਜਾਨਵਰ ਆਪਾਂ ਵੇਚਣਾ ਨਹੀਂ ਗਾ ਨਾ।
ਵੇਚਣਾ ਨਹੀਂ ਗੱਲ ਤਾਂ।
ਕਾਲੇ ਕੇ ਮੇਲੇ ਤੇ ਚੱਲੀ ਤੈਨੂੰ ਉੱਥੇ, ਹਾਂ ਉੱਥੇ ਲੈ ਕੇ ਚੱਲਾਂਗੇ ਸਾਂ।
ਉੱਥੇ ਨਾ ਹੁਣੀ ਛਪਾਰ ਚੱਲ ਬੜੀ
ਠੀਕ ਹੈ, ਛਪਾਰ।
ਛਪਾਰ ਵੀ ਮੰਨ ਕੇ ਤਾਂ ਥੋੜੀਆਂ ਹੀ ਬੱਕਰੀਆਂ ਲੈ ਕੇ ਜਾਣੀਆਂ ਸੀ, ਜ਼ਿਆਦਾ ਜ਼ਿਆਦਾ ਨਹੀਂ ਲੈ ਕੇ ਜਾਣੀਆਂ।
ਛੇ ਤਰੀਕ ਨੂੰ। ਹਾਂ,
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਉੱਥੇ ਕੋਈ ਲੋੜਵੰਦ ਵਿਚਾਰਾ ਵਗ ਜਾਂਦਾ ਗਾ।
ਠੀਕ ਹੈ, ਠੀਕ ਹੈ। ਆਪਣੇ ਤਾਂ ਘਰੇ ਕੰਮ ਚੱਲੀ ਜਾਂਦਾ ਮੰਨ ਲਓ।
ਹੂੰ ਅਸੀਂ ਹਾਂ ਹਾਂ ਕਰੀ ਬਾਬੀ ਕੀ ਜਾਂਦਾ, ਹਾਂ ਵਾਹਿਗੁਰੂ ਦੀ
ਵਾਹਿਗੁਰੂ ਦੀ ਕਿਰਪਾ ਬਾਈ।
ਠੀਕ ਹੈ, ਠੀਕ ਹੈ ਬਾਈ ਜੀ, ਧੰਨਵਾਦ ਜੀ।
ਕਿਰਪਾ ਕੀ ਬਸ ਕਰੀ ਵਿਕ ਜਾਂਦਾ ਬਸ। ਠੀਕ ਹੈ ਜੀ, ਧੰਨਵਾਦ।